ਇਹ ਜਾਣਦੇ ਆਂ ਇਸ ਦੁਨੀਆ ਨੂੰ ਇੱਕ ਤੂੰ ਹੀ ਰਿਹਾ ਚਲਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਆਂ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ। ਧਰਤੀ ਦੇ ਚੱਪੇ ਚੱਪੇ ਤੇ ਖੰਡੀ ਬ੍ਰਹਮੰਡੀ ਰਾਜ ਤੇਰਾ। ਤੇਰੇ ਹੁਕਮ 'ਚ ਦੁਨੀਆ ਵਸਦੀ ਏ, ਸਾ ਇੱਕ ਇੱਕ ਹੈ ਮੁਹਤਾਜ ਤੇਰਾ। ਕਾਇਨਾਤ ਦਾ ਮਾਲਕ ਤੂੰ ਇੱਕੋ, ਉਜ ਰੱਖੇ ਤੇਰੇ ਨਾਮ ਬੜੇ। ਤੂੰ ਪਾਕ ਹੈ ਆਦਿ ਜੁਗਾਦੋਂ ਹੀ, ਤੇਰੇ ਬੰਦਿਆਂ ਤੇ ਇਲਜ਼ਾਮ ਬੜੇ। ਤੇਰੇ ਤੱਕ ਇੱਕੋ ਜਾਂਦਾ ਏ, ਅਸਾਂ ਕਈ ਬਣਾ ਲਏ ਰਾਹ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਆਂ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ। ਸਾਨੂੰ ਸਾਰਾ ਕੁਝ ਹੀ ਮਿਲ ਜਾਵੇ, ਅਸੀਂ ਫੜੇ ਹੋਏ ਹਾਂ ਗਰਜ਼ਾਂ ਦੇ। ਹਉਮੈ, ਅਹਿਸਾਨ ਤੇ ਫਰਾਮੋਸ਼ੀ ਸਾਨੂੰ ਕਈ ਤਰ੍ਹਾਂ ਦੀਆਂ ਮਰਜ਼ਾਂ ਨੇ। ਜੋ ਚੰਗਾ ਕੀਤਾ ਮੈਂ ਕੀਤਾ, ਜੋ ਮਾੜਾ ਹੁੰਦਾ ਰੱਬ ਕਰਦਾ। ਕਰੇ ਕਾਣੀ ਵੰਡ ਹਮੇਸ਼ਾ ਹੀ, ਮੇਰੇ ਨਾਲ ਸਾੜਾ ਰੱਬ ਕਰਦਾ। ਸਾਨੂੰ ਮੰਗਦਿਆਂ ਨੂੰ ਸਬਰ ਨਹੀਂ, ਨਹੀਂ ਰਹਿੰਦੇ ਵਿੱਚ ਰਜ਼ਾ ਰੱਬਾ। ਅਸੀਂ ਕਿੰਨੇ ਦੇਖ ਨਾਸ਼ੁਕਰੇ ਆਂ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ।